ਪੰਜਾਬ ਦਾ ਬਹੁਤ ਵੱਡਾ ਹਿੱਸਾ ਪਹਿਲਾਂ ਹੀ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਦੇਰ ਰਾਤ ਤੋਂ ਪੂਰੇ ਪੰਜਾਬ ਦੇ ਵਿੱਚ ਬਾਰਿਸ਼ ਦਾ ਦੌਰ ਫਿਰ ਤੋਂ ਸ਼ੁਰੂ ਹੋ ਚੁੱਕਿਆ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕਿਤੇ ਵੱਧ ਤੇ ਕਿਤੇ ਘੱਟ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਤੇ ਅੱਜ ਮਿਤੀ ਇਕੱਤੀ ਅਗਸਤ ਦੋ ਹਜ਼ਾਰ ਪੱਚੀ, ਮੈਂ ਖੜਾ ਘੱਗਰ ਦੇ ਕਿਨਾਰੇ। ਸਰਦੂਲਗੜ੍ਹ ਏਰੀਆ, ਮੇਰਾ ਪਿੰਡ ਹੀਰਕੇ ਸਰਦੂਲਗੜ੍ਹ ਤੇ ਰਤੀਏ ਦੇ ਬਿਲਕੁਲ ਵਿਚਕਾਰ। ਜਿਵੇਂ ਤੁਸੀਂ ਦੇਖ ਰਹੇ ਹੋ, ਘੱਗਰ ਦੇ ਵਿੱਚ ਲਗਭਗ ਛੇ ਫੁੱਟ ਦੇ ਕਰੀਬ ਪਾਣੀ ਉਤਰ ਚੁੱਕਿਆ ਹੈ। ਕੱਲ ਮੈਂ ਮੇਰੇ ਪਿੰਡ ਤੋਂ ਪੰਜਾਹ ਕਿਲੋਮੀਟਰ ਪਿੱਛੇ ਚਾਂਦਪੁਰਾ ਸਾਈਫਨ ਤੱਕ ਘੱਗਰ ਵਿਜ਼ਿਟ ਕੀਤਾ ਸੀਗਾ। ਸਰਹੰਦ ਤੇ ਬਰੇਟਾ ਡਰੇਨ, ਜਿਨ੍ਹਾਂ ਨੂੰ ਕਿ ਮੇਰੇ ਏਰੀਏ ਵਿੱਚ ਮੰਦਰਾਂ ਵਾਲਾ ਨਾਲਾ ਵੀ ਕਹਿੰਦੇ ਨੇ, ਉਹਨਾਂ ਦੇ ਵਿੱਚ ਪਾਣੀ ਕਾਫੀ ਘਟ ਚੁੱਕਿਆ ਹੈ। ਦੋਨੇ ਨਾਲੇ ਸਰਦਾਰੇ ਵਾਲਾ ਕੋਲ ਇਕੱਠੇ ਹੋ ਕੇ ਨਾ ਭਾਖੜਾ ਦੇ ਨੀਚੇ ਦੀ ਕ੍ਰੋਸ ਹੋ ਕੇ ਘੱਗਰ ਦੇ ਵਿੱਚ ਮਿਲਦੇ ਨੇ। ਪਿਛਲੇ ਦਿਨੀ ਸਰਦੂਲਗੜ੍ਹ ਏਰੀਆ ਵਿੱਚ ਘੱਗਰ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਦਾ ਕਾਰਨ ਵੀ ਇਹੀ ਬਰਸਾਤੀ ਨਾਲੇ ਸਨ। ਬਰੇਟਾ ਡਰੇਨ ਨੇ ਰਸਤੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ, ਜਿਵੇਂ ਕਿ ਰਿਉਂਦ ਕਲਾਂ, ਰੋਝਾਂ ਵਾਲੀ ਆਦਿ ਪਿੰਡ, ਜਿਨ੍ਹਾਂ ਪਿੰਡਾਂ ਦੇ ਵਿੱਚ ਦੀ ਇਹ ਨਾਲਾ ਗੁਜ਼ਰਦਾ ਹੈ, ਉੱਥੋਂ ਦੇ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਲਗਭਗ ਚਾਲੀ ਸਾਲਾਂ ਤੋਂ ਬਾਅਦ ਇਹ ਡਰੇਨ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਆਇਆ ਤੇ ਉਹ ਏਰੀਏ ਦੇ ਵਿੱਚ ਓਵਰਫਲੋ ਚੱਲ ਰਿਹਾ। ਹਜੇ ਵੀ ਪਹਿਲਾਂ ਨਾਲੋਂ ਕੁਛ ਪਾਣੀ ਘਟਿਆ, ਬਟ ਹਜੇ ਵੀ ਉਹ ਖੇਤਾਂ ਦਾ ਨੁਕਸਾਨ ਕਰ ਰਿਹਾ। ਚਾਂਦਪੁਰਾ ਸਾਈਫਨ ਦੇ ਕੋਲ ਘੱਗਰ ਦੀ ਸਥਿਤੀ ਅਜੇ ਨਾਰਮਲ ਹੈ। ਮੇਰਾ ਪੂਰਾ ਖੇਤ ਤੇ ਘਰ ਘੱਗਰ ਦੇ ਬਹੁਤ ਹੀ ਨਜ਼ਦੀਕ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਮੇਰਾ ਖੇਤ ਹੈ ਤੇ ਉਹ ਸਾਹਮਣੇ ਘਰ ਹੈ। ਜਿਵੇਂ ਕਿ ਮਾਝੇ ਏਰੀਏ ਦੇ ਵਿੱਚ ਲੋਕ ਹੜ੍ਹਾਂ ਦੀ ਮਾਰ ਝੱਲ ਝੱਲ ਰਹੇ ਨੇ, ਮੈਂ ਉਹਨਾਂ ਦੇ ਦੁੱਖ ਨੂੰ ਭਲੀ ਭਾਂਤੀ ਸਮਝਦਾ। ਮੈਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹਾਂ ਦੀ ਮਾਰ ਝੱਲ ਚੁੱਕਿਆ। ਮੈਂ ਆਪਣੀ ਉਮਰ ਦੇ ਵਿੱਚ ਦੋ ਵਾਰ ਹੜ੍ਹਾਂ ਦੀ ਮਾਰ ਝੱਲੀ ਹੈ। ਮੈਂ ਰੁੜਦੀਆਂ ਹੋਈਆਂ ਫਸਲਾਂ ਅੱਖਾਂ ਦੇ ਸਾਹਮਣੇ ਦੇਖੀਆਂ ਨੇ। ਮੈਂ ਉਹਨਾਂ ਦੇ ਦੁੱਖ ਨੂੰ ਤਾਂ ਚੰਗੀ ਤਰ੍ਹਾਂ ਸਮਝ ਸਕਦਾ। ਹੜ੍ਹਾਂ ਦੀ ਮਾਰ ਵਿੱਚ ਬਹੁਤ ਜ਼ਿਆਦਾ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਇੱਕ ਵਾਰੀ ਹੜ੍ਹ ਆ ਜਾਂਦੇ ਨੇ ਤਾਂ ਉੱਥੋਂ ਦੇ ਵਸਨੀਕ ਕਈ ਸਾਲ ਪਿੱਛੇ ਪੈ ਜਾਂਦੇ ਨੇ, ਉਹਨਾਂ ਨੂੰ ਬਹੁਤ ਹੀ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਪ੍ਰਮਾਤਮਾ ਮਿਹਰ ਕਰੇ ਪੂਰੇ ਪੰਜਾਬ ਤੇ, ਜਿਹੜਾ ਕਿ ਪੂਰੇ ਇੱਕ ਮਹੀਨੇ ਤੋਂ ਏਰੀਏ ਦੇ ਵਿੱਚ ਹੜ੍ਹਾਂ ਦੀ ਮਾਰ ਲੋਕ ਝੱਲ ਰਹੇ ਨੇ ਤੇ ਨਾਲ ਹੁਣ ਇੱਧਰ ਘੱਗਰ ਏਰੀਏ ਵਿੱਚ, ਮਾਲਵੇ ਦੇ ਏਰੀਏ ਦੇ ਵਿੱਚ ਵੀ ਹੜ੍ਹ ਦਾ ਖਤਰਾ ਬਣਦਾ ਹੋਇਆ ਨਜ਼ਰ ਆ ਰਿਹਾ। ਤੋ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਪੂਰੇ ਪੰਜਾਬ ਤੇ ਮਿਹਰ ਕਰੇ। ਧੰਨਵਾਦ ਜੀ।